ਮਿੱਤਰੋ, ਆਹ ਚਾਰ ਸੌ ਰੁਪਏ ਦੀ ਸੀਸੀ ਤੁਹਾਡਾ ਮਤਲਬ ਚਾਰ ਲੱਖ ਰੁਪਏ ਦਾ ਫਾਇਦਾ ਕਰ ਦੂਗੀ। ਗੋਡੇ ਆਪਾਂ ਆਮ ਪਵਾਉਣੇ ਆਂਗੇ ਵੀ ਚਾਰ ਚਾਰ ਪੰਜ ਪੰਜ ਲੱਖ ਰੁਪਈਆ ਵੀ ਲੱਗ ਜਾਂਦਾ ਹੈਗਾ, ਹਨਾ ਵੀਰੇ? ਲੱਗਦਾ ਤੇ ਇਹਦੀ ਮਾਲਸ਼ ਕਰਨੀ ਹੈ ਕਿ ਤੁਸੀਂ ਨੇ ਮਹੀਨੇ ਦੇ ਵਿੱਚ ਮਿੱਤਰੋ ਤੁਹਾਨੂੰ ਪਤਾ ਲੱਗਣ ਲੱਗ ਜੂਗਾ ਵੀ ਕੀ ਚੀਜ਼ ਹੈ ਇਹ।
ਲੱਗ ਲੱਗ ਜਾਂਦਾ।
ਕੀ ਚੀਜ਼ ਹੈ ਬਾਈ ਇਹ?
ਬਈ ਇਹ ਆਪਣਾ ਲਾਈਫ ਹੈ ਤੇਲ ਆ, ਆਯੁਰਵੈਦਿਕ ਆਇਲ ਆ, ਠੀਕ ਹੈ, ਸਰਕਾਰ ਤੋਂ ਮਾਨਤਾ ਪ੍ਰਾਪਤ ਆ, ਠੀਕ ਹੈ ਨਾ।
ਹੂੰ ਹੂੰ
ਕਿਸੇ ਦੇ ਵੀ ਗੋਡੇ ਹੋਣ, ਸਰਵਾਈਕਲ ਹੋਵੇ, ਢੂਈ ਹੋਵੇ, ਇਹ ਸਾਰੇ ਦਰਦ, ਬਸ ਇੱਕ ਹੈ ਵੀ ਇਹਨੇ ਮਸਲਜ਼ ਨੂੰ ਪਾਵਰ ਦੇਣੀ ਆ।
ਹੂੰ ਸਾਰੇ ਦਰਦ ਹੀ ਠੀਕ ਕਰਦਾ, ਪਾਵਰ ਦੇਣੀ ਆ।
ਹਾਂ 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 ਰੈਗੂਲਰ ਯੂਜ਼ ਕਰੂਗਾ, ਬਹੁਤ ਵਧੀਆ ਰਿਜ਼ਲਟ ਆਊਗਾ ਚਾਲੀ ਦਿਨ ਤੋਂ ਲੈ ਕੇ ਤਿੰਨ ਮਹੀਨਿਆਂ 'ਚ।
ਹਾਂ
ਜਦੋਂ ਉਹਨੂੰ ਪਤਾ ਲੱਗ ਗਿਆ ਵੀ ਫਰਕ ਪੈਣ ਲੱਗ ਗਿਆ ਵਧੀਆ, ਤਾਂ ਉਹ ਆਟੋਮੈਟਿਕ ਉਹਨੇ ਆਪੇ ਯੂਜ਼ ਕਰਨਾ ਹੈ ਨਾ।
ਹਾਂਜੀ।
ਬਸ ਇਹ ਵੀ ਲਾਉਣਾ ਰੈਗੂਲਰ ਆ।
ਮਿੱਤਰੋ, ਸਿਰਫ ਚਾਰ ਸੌ ਰੁਪਿਆ, ਚਾਰ ਸੌ ਰੁਪਿਆ ਕਿੰਨਾ ਕੁ ਹੁੰਦਾ? ਆਪਾਂ ਊਂ ਵੀ ਦਵਾਈਆਂ ਤੇ ਲੱਖਾਂ ਰੁਪਈਏ ਖਰਚ ਕਰ ਦਿੰਦੇ ਹਾਂ। ਚਾਰ ਸੌ ਰੁਪਈਏ ਦੇ ਵਿੱਚ ਤੁਹਾਨੂੰ ਰਿਜ਼ਲਟ ਮਿਲੂਗਾ, ਘਰੇ ਬੈਠੇ ਵੀ ਮੰਗਵਾ ਸਕਦੇ ਹੋ। ਇੱਕ ਵਾਰੀ ਸਕਰੀਨ ਤੇ ਨੰਬਰ ਚੱਲੀ ਜਾਂਦਾ, ਐਡਰੈਸ ਜ਼ਰੂਰ ਦੱਸਿਓ ਬਾਈ।
ਆਪਣਾ ਜੀ ਮਹਿਰਾਜ ਬਠਿੰਡਾ ਬਾਈਪਾਸ ਰੋਡ, ਨੇੜੇ ਚਾਰ ਨੰਬਰ।